ਲੋ ਜੀ, ਲਾਈਟ ਲਾ ਕੇ ਆਏ ਆ ਤਾਂ ਜਾ ਕੇ ਬਣੀ ਆ ਵੀਡੀਓ, ਬਹੁਤ ਜ਼ਿਆਦਾ ਸਪੀਡ 'ਤੇ। ਲੋ ਜੀ, ਸਵੇਰ ਦੇ ਸਾਢੇ ਦਸ ਦਾ ਟਾਈਮ ਹੋ ਗਿਆ, ਅੱਧਾ ਘੰਟਾ ਹੋ ਗਿਆ ਲਗਾਤਾਰ ਗੜੇ ਪੈਂਦਿਆਂ ਨੂੰ, ਅੱਧਾ ਘੰਟਾ। ਦੇਖੋ, ਫੁੱਲ ਸਪੀਡ ਤੇ ਗੜੇ ਪੈ ਰਹੇ ਆ, ਹਾਲੇ ਵੀ ਰੁਕਿਆ ਨਹੀਂ ਹੈਗੇ। ਦੇਖੋ ਜੀ, ਕਿੰਨੀ ਮਾਤਰਾ 'ਚ, ਬੱਲੇ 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 ਬੱਲੇ, ਬਹੁਤ ਜ਼ਿਆਦਾ, ਸਾਰਾ ਵਿਹੜਾ ਚਿੱਟਾ ਕਰਤਾ। ਇਸ ਹਿਸਾਬ ਦੇ ਨਾਲ ਫਿਰ ਫਸਲਾਂ ਦਾ ਤਾਂ ਬਹੁਤ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਬਾਕੀ ਰੱਬ ਦੇ ਰੰਗ ਆ, ਕਰ ਤਾਂ ਕੋਈ ਸਕਦੇ ਨਹੀਂ। ਰੈਗੂਲਰ ਗੜੇਬਾਜ਼ੀ ਉਹ ਹੋਈ ਆ, ਸਮਝ ਲਓ ਵੀ ਜੇ ਬਾਰਿਸ਼ ਪਈ ਆ ਤਾਂ ਉਹਦੇ ਵਿੱਚੋਂ ਨੱਬੇ ਨੱਬੇ ਪਰਸੈਂਟ ਤਕਰੀਬਨ ਗੜੇਬਾਜ਼ੀ ਹੋਈ ਆ। ਦੇਖੋ ਕਿੰਨੀ ਬਰਫ਼ ਚੜ੍ਹਾਤੀ ਸਾਰੇ ਵਿਹੜੇ 'ਚ, ਮੀਂਹ ਤਾਂ ਹੈ ਉਹ ਨਹੀਂ ਜਮਾਂ ਹੀ। ਕਿੰਨੀ ਗੜੇਬਾਜ਼ੀ ਹੋ ਗਈ, ਓਹੋ। ਇਹ ਦੇਖੋ, ਸਾਰਾ ਨਾਲੀਆਂ, ਸੜਕਾਂ, ਸਾਰਾ ਕੁਛ ਬਲੌਕ। ਹੁਣ ਨਹੀਂ ਕੱਲੀ ਗੜੇਬਾਜ਼ੀ। ਲੋ, ਇੰਨੀ ਤੇਜ਼ ਰਫ਼ਤਾਰ ਗੜੇ ਪੈਣ ਤੋਂ ਬਾਅਦ ਹੁਣ ਬਾਰਿਸ਼ ਸਟਾਰਟ ਹੋ ਚੁੱਕੀ ਹੈ। ਹੁਣ ਕਾਫੀ ਤੇਜ਼ ਮਾਤਰਾ ਦੇ ਵਿੱਚ ਹੈ, ਕਾਫੀ ਸਪੀਡ 'ਚ ਪੈ ਰਹੀ ਹੈ ਬਾਰਿਸ਼।